ਰਲ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਜੇ ਤੁਹਾਡਾ ਨਿਤਨੇਮ ਠੀਕ ਚੱਲਦਾ ਹੈ ਤਾਂ ਸਮਝ ਲੈਣਾ ਸੱਚੇ ਨਿਰੰਕਾਰ ਨੇ ਤੁਹਾਨੂੰ ਬਖਸ਼ ਦਿੱਤਾ ਹੈ। ਜਦੋਂ ਤੁਹਾਡੇ ਮਨ ਦੇ ਅੰਦਰ ਆਪਣੇ ਆਪ ਨਿਤਨੇਮ ਕਰਨ ਦਾ ਚਾਅ ਪੈਦਾ ਹੋ ਜਾਵੇ ਤਾਂ ਇਹ ਸਮਝ ਲੈਣਾ ਕਿ ਉਹ ਤੁਹਾਡੇ ਅੰਦਰ ਵਾਹਿਗੁਰੂ ਆਪ ਖੁਦ ਬੋਲਣ ਲੱਗ ਪਿਆ ਹੈ। ਉਸਨੇ ਤੁਹਾਡੀ ਬਾਂਹ ਫੜ ਲਈ ਹੈ। ਜਦ ਨਿਰੰਕਾਰ ਹੀ ਬਾਂਹ ਫੜ ਲਈ ਤਾਂ ਫਿਰ ਤੂੰ ਕਾਹੇ ਡੋਲੇ ਪ੍ਰਾਣੀਆ, ਤੁਧ ਰੱਖੇਗਾ ਸਿਰਜਣਹਾਰ। ਫਿਰ ਤੈਨੂੰ ਕਿਸੇ ਵੀ ਗੱਲ ਦੀ ਚਿੰਤਾ ਕਰਨ ਦੀ ਲੋੜ ਨਹੀਂ ਪੈਣੀ ਤੇ ਨਾ ਹੀ ਉਸਨੇ ਪੈਣ ਦੇਣੀ ਹੈ, ਕਿਉਂਕਿ ਉਸ ਪਰਮਾਤਮਾ ਨੇ, ਉਸ ਨਿਰੰਕਾਰ ਨੇ ਤੇਰੀ ਬਾਂਹ ਫੜ ਲਈ ਹੈ। ਸਾਧ ਸੰਗਤ ਜੀ, ਆਓ ਅਸੀਂ ਵੀ ਨਿਤਨੇਮੀ ਬਣੀਏ ਤੇ ਵਾਹਿਗੁਰੂ ਜੀ ਦੀ, ਉਸ ਨਿਰੰਕਾਰ ਜੀ ਦੀ ਬਖਸ਼ਿਸ਼ਾਂ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।